ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ,
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਸਾਡੇ ਵੱਲੋਂ ਸਾਰੀ ਫੈਮਿਲੀ
ਯਾਨੂ
ਸਾਰਿਆਂ ਨੂੰ happy lohri.
ਵੱਲੋਂ ਸਾਰੀ ਫੈਮਿਲੀ ਨੂੰ happy lohri.
ਰੀ
ਤੇ ਆਓ ਆਪ ਆਪ ਦੀ ਵੀ ਲੋਹੜੀ ਵਧੀਆ ਹੋਊਗੀ ਸਾਰਿਆਂ ਦੀ, ਤੇ ਅਸੀਂ ਉਮੀਦ ਕਰਦੇ ਹਾਂ।
ਸਾਡੇ ਜਿਹੜੇ
ਤੇ ਟਾਈਮ ਹੋ ਗਿਆ, ਕਿੰਨਾ ਟਾਈਮ ਹੋ ਗਿਆ?
ਸਾਢੇ ਪੰਜ।
ਹਾਂਜੀ, ਤੇ ਸ਼ਾਮ ਤੋਂ ਹੁਣ ਆਪਾਂ ਥੋੜੇ ਟਾਈਮ ਤੱਕ ਧੂਣੀ ਲਾਵਾਂਗੇ ਤੇ ਲੋਹੜੀ ਦੀ ਸ਼ੁਰੂਆਤ ਕਰਾਂਗੇ।
ਸਾਢੇ ਪੰਜ। ਹਾਂਜੀ ਹਾਂਜੀ
ਠੀਕ ਹੈ ਜੀ। ਪੀਤੂ, ਸਤਿ ਸ਼੍ਰੀ ਅਕਾਲ ਬਾਤੀ ਸੀ ਤੁਸੀਂ? ਦੇਖੋ ਜੀ, ਸਾਡਾ ਪੀਤੂ ਨੇ ਵੀ ਸਤਿ ਸ਼੍ਰੀ ਅਕਾਲ ਬਾਈ ਸੀ। ਪੀਤੂ ਕਹਿੰਦਾ ਮੈਂ ਬਣਾਉਂਗਾ ਵਲੌਗ ਅੱਜ।
ਸਾਡੇ ਜਿਹੜੇ ਸਾਰੇ ਸਬਸਕ੍ਰਾਈਬਰ ਨੇ, ਉਹ ਆਪਣੇ ਸਬਸਕ੍ਰਾਈਬਰ ਨੂੰ, ਸਾਰੀ ਫੈਮਿਲੀ ਮੈਂਬਰਸ ਨੇ, ਉਹ ਆਪਣੇ ਸਾਰੇ ਜਿਹੜੇ ਜਿਹੜੇ ਨਵੇਂ ਜੁੜ ਰਹੇ ਨੇ ਆਪਣੇ ਨਾਲ ਸਬਸਕ੍ਰਾਈਬਰ, ਉਹਨਾਂ ਨੂੰ ਵੀ ਸਾਡੇ ਪਰਿਵਾਰ ਵੱਲੋਂ ਤੇ ਸਾਰੇ ਪਰਿਵਾਰ ਨੂੰ happy lohri ਹੈ ਜੀ।
ਹਾਂਜੀ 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 ਹਾਂਜੀ
ਤੇ ਸਾਡੀ ਇਹੀ ਮਨੋਕਾਮਨਾ ਹੈ ਨਾ ਆਪਣੀ ਵੀ ਸਾਰਿਆਂ ਦੀ ਲੋਹੜੀ ਵਧੀਆ
ਹਾਂਜੀ, ਵੀ ਸਾਰੇ ਖੁਸ਼ ਰਹਿਣ
ਹਾਂਜੀ
ਖੁਸ਼ ਰਹਿਣ, ਸਾਰਿਆਂ ਦੀ ਲੋਹੜੀ ਵਧੀਆ ਲੰਘੇ
ਆਪਣੇ ਘਰੇ ਤੇ ਸਾਰਿਆਂ ਦੀ ਲੋਹੜੀ ਵਧੀਆ ਰਹਿਣ
ਖੁਸ਼
ਤੇ ਆਉਣ ਵਾਲੇ ਦਿਨ ਵੀ ਵਧੀਆ ਖੁਸ਼ੀ ਵਾਲੇ ਹੋਣ।
ਹੋਵੇ।
ਹਮ
ਤੇ ਹੁਣ ਆਪਾਂ ਲੋਹੜੀ ਦਾ ਬਲੌਗ ਸਟਾਰਟ ਕਰਤਾ ਤੇ ਦੁਬਾਰਾ ਚ ਆਪਾਂ ਸ਼ਾਮ ਨੂੰ ਪਾਥੀਆਂ ਲਾ ਕੇ ਧੂਣੀ ਲਾਉਣੀ ਆ ਤੇ
ਹਾਂਜੀ,
ਹਾਂਜੀ।
ਆਪਾਂ ਮੱਥਾ ਟੇਕਾਂਗੇ ਤਿਲ ਪਾ ਕੇ। ਤੇ ਚਲੋ ਫਿਰ ਮਿਲਦੇ ਆ।
ਲਓ ਜੀ, ਹੁਣ ਆਪਾਂ ਮੱਥਾ ਟੇਕਣ ਲੱਗੇ ਹਾਂ ਧੂਣੀ ਤੇ। ਤੇ ਤੂੰ ਪਾ ਲਈ ਸੀਗੀ ਮੰਮੀ ਹੋਰੀ, ਸਾਰੇ ਮੰਮੀ ਹੋਰੀ ਉੱਥੇ ਬੈਠੇ ਨੇ ਤੇ ਨਾ ਮੋਟੋ ਤਿਲ ਪਾ ਕੇ ਲਿਆਏ। ਆਪਾਂ ਚੱਲਦੇ ਆ ਮੱਥਾ ਟੇਕਣ। ਚਲੋ ਜੀ। ਇੱਧਰ ਪੀਤੂ ਹੋਰਾਂ ਨੇ ਸੌਂਗ ਲਾ ਰੱਖਿਆ। ਪੀਤੂ, ਦੋ ਮਿੰਟ ਬੰਦ ਕਰੋ ਪੁੱਤ, ਕਾਪੀਰਾਈਟ ਆਊਗਾ। ਬੰਦ ਕਰ ਦੋ ਦੋ ਮਿੰਟ ਇਹਨੂੰ। ਲਓ ਜੀ, ਆਪਾਂ ਮੱਥਾ ਟੇਕਦੇ ਹਾਂ। ਹਾਂ ਵੀ, happy lohri ਸਾਰਿਆਂ ਨੂੰ।
Happy Lohri.
Happy Lohri.
Happy Lohri. ਲੈ ਮੈਨੂੰ ਦੇ ਦੋ,
ਮੈਨੂੰ ਮੈਨੂੰ
ਪੀਤੂ ਨੂੰ ਦੇ ਦੋ, ਪੀਤੂ ਨੂੰ।
ਕਿਉਂ ਲਈ ਨੇ ਆਖਾ ਚਲੋ।
ਕੀ ਕਹਿੰਦੇ ਹੁੰਦੇ ਭਾਈ? ਹੈਂ,
ਇਸ ਆਦਮੀ ਹੈਪੀ ਜਾ ਇਸ ਰਾਤ ਇੱਧਰ ਜਾ
ਮੰਮਾ ਮੰਮਾ ਦੇ ਮੰਮਾ ਦੇ
ਦੀ ਕਹਾਣੀ ਹੈ।
ਕੀ ਕਮਾਲ ਦੀ ਚੀਜ਼ ਆ ਨਾ ਯਾਰ, ਇਹਦੇ ਨਾਲ ਉਹ
ਹੱਥ
ਪੂਰੀ ਡੋਲ ਤੇ ਬਾਹਰ ਨਾ ਡੋਲੋ ਪੁੱਤ,
ਆਜ ਲਿੱਦਾ ਆਜ ਲਿੱਦਾ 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 ਲਿੱਦਾ।
ਸਾਰੇ ਦੀ ਬਣਾ ਲਿਆ ਕਰ।
ਥੋੜਾ ਮਿੱਟੀ ਚ ਬਾਹਲਾ ਹੁੰਦਾ ਸੀ।
ਮਮਾ, ਮੈਂ ਮੂੰਗਫਲੀਆਂ ਲੈ ਦਿਆ।
ਲੋ ਜੀ,
ਠੇਕੇ ਵਾਲੇ ਲੈ ਗਏ ਹੈ ਨਹੀਂ।
ਅਸੀਂ ਲੈ ਕੇ ਆਉਣਾ ਜੀ ਮੂੰਗਫਲੀ। ਕੀ ਲੈ ਕੇ ਆਉਂਗੇ? ਗੱਚਕ ਮੂੰਗਫਲੀ ਹੈਂ, ਪੀਤੂ ਲਈ ਲੈ ਕੇ ਆਉਣੇ ਆ। ਤੇ ਆਪਣੇ ਨੇੜੇ ਹੀ ਇੱਥੇ ਬਾਈ ਬਹਿੰਦਾ, ਪਰਦੇਸੀ ਬੰਦਾ, ਘੈਂਟ ਬੰਦਾ, ਉਹ ਤੋਂ ਲੈ ਕੇ ਆਉਣੇ ਨੇ, ਆਪਣੇ ਘਰ ਦੇ ਨੇੜੇ ਹੀ ਬਹਿੰਦਾ ਹੁੰਦਾ ਉਹ ਉੱਥੇ।
ਇਹਨੇ ਵੀ ਜਾਣਾ ਸੋਲਾਂ ਨੂੰ।
ਹੂੰ ਗਰਮ ਗਰਮ ਮੂੰਗਫਲੀ ਭੱਠੀ ਵਾਲੀ।
ਹਾਂ, ਇਹਨੂੰ ਮਸ਼ੀਨ ਪੁੱਛੀ, ਮਸ਼ੀਨ ਆਪਣੀ ਇਹਨਾਂ ਨੂੰ ਮਸ਼ੀਨ ਆਪਣੀ
ਕਿਹੜੀ ਮਸ਼ੀਨ? ਹੂੰ ਕੋਈ ਨਾ ਪੁੱਛ ਲੈਣਾ। ਹਾਂ ਵੀ, ਤੇਰਾ ਉਸਤਾਦ ਕਿੱਧਰ ਗਿਆ?
ਉਹ ਸੀ।
ਆ ਜਾ ਵੀ। ਠੀਕ ਹੈ ਜੀ, ਵਧੀਆ। ਆ ਜਾ। ਲੈ ਤੇਰੀ ਯਾਦਗਾਰ ਵੀਡੀਓ ਬਣਾਈ ਇੱਕ। ਬਾ ਨਗਾ ਦੀਆਂ, ਇਸ ਤਾਂ ਨਵੀਂ ਲਿਆਂਦੀਆਂ ਯਾਰ। ਫਿਰ ਗਰਮ ਦੇ ਦੇ ਹੁਣ।
गरम तो कल कल था।
ਚੱਲ ਕੋਈ ਨਹੀਂ, ਆ ਲੈ ਲਓ। ਅਸੀਂ ਲੈ ਆਏ ਜੀ ਮੂੰਗਫਲੀ ਵਗੈਰਾ ਲੈ ਆਏ ਆਪਾਂ। ਤੇ ਇੱਧਰ ਦੇਖੋ, ਲਾਈਟਾਂ ਵਗੈਰਾ ਸਾਰੀਆਂ ਚਲਾ ਰੱਖੀਆਂ ਨੇ ਅੱਜ। ਜਵਾਕ ਜੇ ਨੱਚੀ ਜਾਂਦੇ ਆ ਆਫਰ ਲਾ ਕੇ ਇੱਥੇ ਰਮਣੀਤ ਹੋਰੇ।
ਕਾਪੀਰਾਈਟ ਅੱਜ ਬੰਦ ਕਰ।
ਐਡੀ ਦੂਰ ਨਹੀਂ ਆਉਂਦਾ।
ਆਊਗਾ ਬਾਅਦ।
ਦੇਖੋ ਜੀ, ਅਲੱਗ-ਅਲੱਗ ਵੀਡੀਓ ਬਣਾਉਣ ਦੀ ਲੋੜ ਨਹੀਂ ਪੈਣੀ। ਅੱਜ ਆਪਣੀ ਸਾਰੀ ਫੈਮਿਲੀ ਲੋਹੜੀ ਤੇ ਇਕੱਠੀ ਬੈਠੇ ਆ। ਦੇਖੋ ਆ ਡੈਡੀ, ਮੰਮੀ, ਭਾਈ, ਭਾਬੀ ਸਾਰੇ, ਰਮਣੀਤ, ਨੂਰ, ਹੈਰੀ ਸਾਰੇ ਇਕੱਠੇ ਬੈਠੇ ਆ ਆਪਣੇ ਧੂਈ ਤੇ। ਆਹ ਆਪਣੀ ਫੈਮਿਲੀ।
ਉਹਦਾ ਨਾਮ ਕੁਛ
ਉਹ ਮੈਂ ਭੱਜ ਗਿਆ ਇੱਕ ਦਿਨ, ਸੁਨੇਹਾ ਵਗ ਗਿਆ ਮੈਂ ਉਹਦੇ ਅੱਠ ਸਾਢੇ ਅੱਠ ਵਜੇ, ਸਵਾ ਅੱਠ ਵਜੇ ਵਗ ਗਿਆ। ਉਹ ਤਾਂ ਮੈਂ ਦਸ ਵਜੇ ਜਾਂਦਾ ਉਹਨਾਂ ਦੁਕਾਨ ਤੇ। ਉਹਦੇ ਮੈਂ ਸੁਨੇਹਾ ਵਗ ਗਿਆ। ਉਹਦੇ ਥੋੜਾ ਇੱਕ ਕਿਸੇ ਦਾ ਬਲੱਡ ਸੈਂਪਲ ਲੈ ਕੇ ਆਉਣਾ ਸੀ, ਮੋਟਰਸਾਈਕਲ ਲੈ ਕੇ ਵਗ ਗਿਆ। ਮੈਂ ਮੋਟਰਸਾਈਕਲ ਚੱਕਦਾ ਨਹੀਂ ਤੇ ਵੀਰ ਰੁਪਏ ਨਾਲ ਦੇ ਪਿੰਡ ਵਗ ਗਿਆ ਬਸ ਉਹਦੇ।
ਮੰਮੀ, ਲਿਆ ਇੱਕ ਅੱਧੀ ਪਾਥੀ ਹੋਰ।
ਉਹ ਅੱਗ ਦਾ ਵਾਧੂ ਆ।
ਇੱਕ ਅੱਧੀ ਹੋਰ ਲਿਆਓ।
ਅੱਜ ਤੁਸੀਂ ਵੀ ਆ ਜਾਂਦੇ।
ਇੱਕ ਅੱਧੀ ਪਾਥੀ ਹੋਰ ਲਿਆਓ।
ਬਹੁਤ ਸੇਕ ਆ।
ਅੱਛਾ ਜੀ।
ਇੱਕ ਅੱਧੀ ਤਾਂ ਲਿਆਓ।
ਅੱਛਾ ਜੀ, ਪਤਾ ਲੱਗਿਆ ਨਹੀਂ।
ਇੱਧਰ ਆਪਾਂ ਰਿੰਗ ਲਾਈਟ ਲਾ ਲਈ ਸੀ, ਉਧਰ ਹਨੇਰਾ ਜ਼ਿਆਦਾ ਆ, ਵਿਹੜਾ ਵੱਡਾ ਹੋਣ ਕਰਕੇ ਆਉਂਦੀ ਨਹੀਂ ਸੀ।
ਆਪਣੇ ਦਾ ਕੈਮਰੇ
ਇੱਕੋ ਲਾਈਟ ਲੱਗੀਆਂ ਨੇ ਸਾਰੀਆਂ।
ਘਰੇ ਵੀ ਲਵਾਈ ਲਓ ਦੋ ਕੈਮਰੇ।
ਲਓ ਜੀ, ਤੇ ਟਾਈਮ ਕਿੰਨਾ ਹੋ ਗਿਆ? ਸਾਢੇ ਅੱਠ ਹੋ ਗਏ। ਧੁੰਦ ਪੈਣੀ ਸ਼ੁਰੂ ਹੋ ਗਈ ਤੇ ਆਪਾਂ ਧੂਈ ਤੇ ਬੈਠੇ ਆ। ਧੂਈ ਵੀ ਆਪਣੀ ਵਧਣ ਵਾਲੀ ਆ, ਇੱਕ ਅੱਧੀ ਪਾਥੀ ਰਹਿ ਗਈ। ਇਹਨੂੰ ਉੱਤੇ ਧਰ ਦੋ। ਹੂੰ ਜਵਾਕ ਖੇਡੀ ਜਾਂਦੇ ਆ ਜੀ। ਤੇ ਪੀਤੂ, ਇੱਧਰ ਨਹੀਂ ਆਣਾ ਪੁੱਤ, ਡਿੱਗਣਾ ਪਇਓ। ਅਸੀਂ ਬੈਠੇ ਹਾਂ ਧੂਈ ਤੇ, ਇੱਕ ਪੱਤੀ ਪਾਥੀ ਰਹਿ ਗਈ, ਵਧਣ ਵਾਲੀ ਰਹਿ ਗਈ ਧੂਈ, ਫਿਰ ਚੱਲਦੇ ਆਪਾਂ ਸੌਂਦੇ ਹਾਂ। ਹਾਂ ਪੁੱਤ, ਇੱਥੇ ਬੈਠੋ, ਇੱਕ ਬੋਲੀ ਸੁਣਾਓ, ਦੋਨੇ ਸੁਣਾਓ। ਖੜ ਜਾ, ਦੋਨੇ ਇਕੱਠੇ।
ਸਾਲ ਸਰੋਂ ਦਾ ਮੱਕੀ ਦੀ ਰੋਟੀ ਕਿਉਂ ਨੀ ਅੱਜ ਕੱਲ੍ਹ ਖਾਂਦੀ? ਸਾਲ ਸਰੋਂ ਦਾ ਮੱਕੀ ਦੀ ਰੋਟੀ ਕਿਉਂ ਨੀ ਅੱਜ ਕੱਲ੍ਹ ਖਾਂਦੀ ਨੀ ਬਿਜਕੀ
ਉੱਚੀ ਬੋਲੋ।
ਮੋਟੀ ਹੁੰਦੀ ਜਾਂਦੀ ਹਿਚਕੀ।
ਸੁਣਾਓ।
ਸਾਲ ਸਰੋਂ ਦਾ ਮੱਕੀ ਦੀ ਰੋਟੀ ਕਿਉਂ ਨੀ ਅੱਜ ਕੱਲ੍ਹ ਖਾਂਦੀ? ਸਾਲ ਸਰੋਂ ਦਾ ਮੱਕੀ ਦੀ ਰੋਟੀ ਕਿਉਂ ਨੀ ਅੱਜ ਕੱਲ੍ਹ ਖਾਂਦੀ? ਹਿਚਕੀ ਨਿੱਕੀ ਝਕੀ ਪੀਜੇ ਤੇ ਮੋਟੀ ਹੁੰਦੀ ਜਾਂਦੀ ਪੀਜੇ ਤੇ।
ਹੋਰ ਕਿਹੜੀ ਬੋਲੀ ਆਉਂਦੀ ਆ? ਕਨਾਓ, ਸੁਣਾਓਗੇ?
ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਸੋਹਣੀਆਂ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ।
ਹੌਲੀ ਹੋ ਜਾਂਦੇ ਹੋ ਬਾਅਦ ਚ।
ਧੀਆਂ ਪੁੱਤਾਂ ਵਾਂਗੂ ਪਾਲੀਆਂ।
ਹੂੰ ਚਲੋ ਜੀ, ਆਪਾਂ ਲੈਨੇ ਤੁਹਾਡੇ ਤੋਂ ਤੋਂ ਬਾਅਦ ਅਲਵਿਦਾ। ਤੇ ਲੈ happy lohri ਕਹਦੋ ਸਵਾਰੇ ਆਪਾਂ ਹੁਣ ਆਪਾਂ ਅਲਵਿਦਾ ਲੈਨੇ ਆ। ਮੰਮੀ, happy lohri ਕਹਿ।
happy lohri.
ਸਾਰਿਆਂ ਨੂੰ।
happy lohri ਸਾਰਿਆਂ ਨੂੰ।
ਹਾਂਜੀ।
happy lohri ਸਾਰਿਆਂ ਨੂੰ।
ਹਾਂਜੀ।
happy lohri ji ਸਾਰਿਆਂ ਨੂੰ। ਚਲੋ ਜੀ।
ਹਾਂ ਪੁੱਤ।
happy lohri ਸਾਰਿਆਂ ਨੂੰ।
ਚਲੋ ਜੀ, ਮਿਲਦੇ ਆ ਅਗਲੇ ਵਲੌਗ ਦੇ ਵਿੱਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
happy lohri.